ਖੰਨਾ ਤੋਂ ਆਈ ਵੱਡੀ ਖਬਰ ਜਿੱਥੇ ਭਾਰਤੀ ਫੌਜ ਖਿਲਾਫ ਇਤਰਾਜ਼ਯੋਗ ਵੀਡੀਓ ਸ਼ੇਅਰ ਕਰਨ ਦੇ ਮਾਮਲੇ ਦੇ ਵਿੱਚ ਇੱਕ ਸਕੂਲ ਕਲਰਕ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਰਾਹੀਂ ਨਾ ਸਿਰਫ ਫੌਜ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਹੋਈ ਸਗੋਂ ਲੋਕਾਂ ਵਿੱਚ ਗੁੱਸਾ ਪੜਕਾਉ ਮਾਹੌਲ ਪੈਦਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਖੰਨਾ ਤੋਂ ਆਈ ਵੱਡੀ ਖਬਰ ਜਿੱਥੇ ਭਾਰਤੀ ਫੌਜ ਖਿਲਾਫ ਇਤਰਾਜ਼ਯੋਗ ਵੀਡੀਓ ਸ਼ੇਅਰ ਕਰਨ ਦੇ ਮਾਮਲੇ ਦੇ ਵਿੱਚ ਇੱਕ ਸਕੂਲ ਕਲਰਕ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਰਾਹੀਂ ਨਾ ਸਿਰਫ ਫੌਜ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਹੋਈ ਸਗੋਂ ਲੋਕਾਂ ਵਿੱਚ ਗੁੱਸਾ ਪੜਕਾਉ ਮਾਹੌਲ ਪੈਦਾ ਕੀ ਗਈ ਜੇ ਜਿਵੇਂ ਤੁਹਾਨੂੰ ਪਤਾ ਹੀ ਹੈ ਜੰਗ ਕਰਕੇ ਹਾਲਾਤ ਬਣਿਆ ਹੋਈ ਸਪੈਸ਼ਲ ਕੁਝ ਦਿਨਾਂ ਚ ਤੇ ਸੋਸ਼ਲ ਮੀਡੀਆ ਤੇ ਬੜੀਆਂ ਰੂਮਰਸ ਚੱਲ ਰਹੀਆਂ ਸੀ ਉਹਦੇ ਵਿੱਚ ਦੇਖਣ ਜਾਇਆ ਕਿ ਇੱਕ ਸੁਦਵੰਤ ਸਿੰਘ son of the mal Singh ਸੀ ਇਹ ਬਣੋਕੀ ਕਰਦੇ ਇਹ ਸੀਨੀਅਰ ਸਕੂਲ ਸਕੂਲ ਜਿਹੜਾ ਬਲੇਪੋਲਾ ਚੌਕ ਚ ਉਹਦੇ ਵਿੱਚ ਦੇ ਪਿੰਡ ਹਰੀਆਂ ਬਲਾ ਦੇ ਪੀਲੋ ਵੀ ਹੈ ਇਹਨੇ ਆਉਡਾ WhatsApp ਸਟੇਟਸ ਲਾਇਆ ਸੀ ਜਿਹਦੇ ਚ ਇੱਕ ਇੱਕ ਜੋ ટીਵੀ ਸ਼ੋਅ ਹੁੰਦਾ ਉਹਦਾ ਇੱਕ ਪੱਤਾ ਬੈਠਾ ਬੋਲ ਰਿਹਾ ਸੀਗਾ ਉਹਦੇ ਨਾਲ ਦੂਸਰਾ ਆਪਣੀ ਫੋਨ ਤੇ ਗੱਲ ਕਰ ਰਿਹਾ ਸੀਗਾ ਤੇ ਇੰਡੀਅਨ ਆਰਮੀ ਬਾਰੇ ਕਾਫੀ ਮਿਸਲੀਡਿੰਗ ਜਾਣਕਾਰੀ ਦੇ ਰਿਹਾ ਸੀ ਜਿਹੜੀ ਕਿ ਪੂਟਲੀ ਚੁੱਕ ਸੀਗੀ ਤਫਵਾਸ ਇਹਨਾਂ ਨੇ ਉਹਨੂੰ ਅੱਗੇ ਸਰਕੂਲੇਟ ਕਰਨ ਦਾ ਦੰਦ ਦਿੱਤਾ ਅੰਦੀ ਇਹਨਾਂ ਨੂੰ ਕੱਲ ਗ੍ਰਿਫਤਾਰ ਕਰਕੇ ਇਹ ਪ੍ਰੋਐਕਟਿਵ ਐਕਸ਼ਨ ਲਿਆ ਗਿਆ ਇਹਨਾਂ ਦਾ ਫੋਨ ਕਬਜ਼ੇ ਵਿੱਚ ਲੈ ਕੇ ਤੇ ਉਹਦੀ ਜਾਂਚੇ ਕਰੇ ਜਾ ਰਹੀ ਹੈ ਕਿ ਇਹਨਾਂ ਨੂੰ ਜਿਹੜੇ ਪੋਸਟ ਸੀ ਕਿੱਥੋਂ ਆਈ ਹੈ ਜਦੋਂ ਅੱਗੇ ਕਿੰਨੇ ਸੈਪਰੇਟ ਕੀਤੇ ਪਿੱਛੇ ਮਨਨ ਕਦੇ-ਕਦੇ ਗਰੁੱਪਾਂ ਚ ਕੋਈ ਉਹ ਜਿਹੜੇ ਮਾੜੇ-ਮੋੜੇ ਲੱਗਦੇ ਨੇ ਸੋਸ਼ਲ ਮੀਡੀਆ ਤੇ ਦਾ ਕੰਟੈਂਟ ਵਾਪਸ ਹਾਂਜੀ ਮੇਰੀ ਤੁਹਾਡੇ ਥਰੂ ਸਾਰੇ ਸਿਟੀਜ਼ਨ ਨੂੰ ਇਹ ਹੀ ਬੇਨਤੀ ਹੈ ਕਿ WhatsApp ਤੇ ਬਿਨਾ ਵੈਰੀਫਾਈ ਕੀਤੇ ਕੋਈ ਵੀ ਪੋਸਟ ਚਾਹੇ ਉਹ ਡਿਵੈਂਟਿਬਲ ਰਿਗਾਰਡਿੰਗ ਹੋਵੇ ਜਾਂ ਕਿਸੇ ਸਟੇਟ ਦੇ ਰਿਗਾਰਡਿੰਗ ਜੇ ਕੰਟਰੀਜ਼ ਦੇ ਰਿਗਾਰਡਿੰਗ ਹੈ ਕੋਈ ਵੀ ਪੋਸਟ ਬਿਨਾ ਵੈਰੀਫਿਕੇਸ਼ਨ ਤੋਂ ਫਾਰਵਰਡ ਫਾਰਵਰਡ ਐਜ਼ ਰਿਸੀਵਡ ਨਾ ਕਰਨ ਉਹਨਾਂ ਨੂੰ ਵੈਰੀਫਾਈ ਕਰਨ ਚੰਗੀ ਤਰ੍ਹਾਂ ਚੈੱਕ ਕਰਨ ਅੱਜਕੱਲ ਬੜੀਆਂ ਸਾਈਟਸ ਆਈਆਂ ਗਵਰਨਮੈਂਟ ਆਫ ਇੰਡੀਆ ਦੀਆਂ ਸਰਟਸ ਆਈਆਂ ਜਿੱਥੋਂ ਆਪਾਂ ਨੂੰ ਕਰਾਸ ਵੈਰੀਫਾਈ ਕੀਤਾ ਜਾ ਸਕਦਾ ਹੈ